ਵਿਭਾਗ ਵੱਲੋਂ ਗਲਤ ਜਾਣਕਾਰੀ ਦਿੱਤੀ ਜਾਂਦੀ। ਅੱਗੇ ਦੱਸੋ ਜੀ।
ਹਾਂ, ਮੈਂ ਕਹਿੰਦਾ ਇੱਕ ਵਾਰੀ ਤੁਸੀਂ ਇਹ ਵੀ ਦਿਖਾ ਦਿਓ।
ਦਿਖਾ ਦਿਓ।
ਹਾਂਜੀ, ਇਹ ਦਿੱਤੀ ਗਈ।
ਗੋਲ ਮੋਲ ਜਵਾਬ ਦੇ ਦਿੱਤਾ ਕਿ ਬੰਦਾ ਅਨਪੜ੍ਹ ਹੈ ਅੱਗੇ ਜਾਂ ਉਹਨੂੰ ਨੌਲੇਜ ਹੈ ਨਹੀਂ। ਇਹ ਵੀ ਦੱਸ ਦਿਓ ਅਧਿਕਾਰੀ ਕੌਣ ਸੀ ਜਿਨ੍ਹਾਂ ਨੇ ਗਲਤ ਜਵਾਬ ਦਿੱਤਾ ਤੁਹਾਨੂੰ?
ਇਹ ਉਹ ਵੀ ਥੋੜੀ ਬੜਾ ਢਿੱਲਾ ਉਹ ਕੰਮ ਕਰਦੇ ਆ ਵੀ
ਕਿ ਜੋ ਤੁਹਾਡੀ ਅਰਦਾਸ ਸੀ ਉਸ ਤੇ ਕੰਮ ਹੋ ਰਿਹਾ।
ਇਹਨਾਂ ਨੇ ਮੈਨੂੰ ਉਹੀ ਜਵਾਬ ਦਿੱਤਾ ਨਾ ਵੀ ਇਹ ਬੀਡੀਪੀਓ ਦਫ਼ਤਰ ਤੋਂ ਮਿਲਣੀ ਹੈ।
ਸੌਰੀ। ਜੇਕਰ ਗੱਲ ਕਰੀਏ ਪਿੰਡ ਬਜਵਾੜਾ ਕਲਾਂ ਦੀ, ਤਾਂ ਪਿੰਡ ਬਜਵਾੜਾ ਕਲਾਂ ਦੇ ਪੰਚਾਇਤੀ ਜ਼ਮੀਨ ਦਾ ਮਾਮਲਾ ਆਰਟੀਆਈ ਐਕਟਿਵਿਸਟ ਅਨਿਲ ਵਾਲੀ ਹੁਣ ਲੈ ਪਹੁੰਚੇ ਨੇ ਬੀਡੀਪੀਓ ਆਫਿਸ ਤੱਕ। ਇਹ ਚਾਹੁੰਦੇ ਨੇ ਕਿ ਉਸ ਦੀ ਨਿਸ਼ਾਨਦੇਹੀ ਕਰਵਾਈ ਜਾਵੇ ਤੇ ਜਿਹੜੇ ਕਬਜ਼ਾ ਧਾਰਕ ਨੇ ਉਹਨਾਂ ਤੋਂ ਕਬਜ਼ਾ ਛਡਾ ਕੇ ਜ਼ਮੀਨ ਜਿਹੜੀ ਹੈ ਪੰਚਾਇਤ ਦੇ ਸਪੁਰਦ ਕੀਤਾ ਜਾਵੇ। ਬਾਲੀ ਸਾਹਿਬ, ਕੀ ਲੱਗਦਾ ਮਿਹਨਤ ਕਿੱਥੇ ਤੱਕ ਸਫਲ ਹੁੰਦੀ ਜਾਪ ਰਹੀ ਹੈ?
ਇਹ ਸਰ ਇਦਾਂ ਆ ਜੀ, ਮੈਂ ਇਹਨਾਂ ਤੋਂ ਬੀਡੀਪੀਓ ਦਫ਼ਤਰ ਇੱਥੇ ਆਪਣੇ ਬਲਾਕ 2 ਚ ਆਰਟੀਆਈ ਲਾਈ ਸੀ, ਜਿਹੜਾ ਪੰਚਾਇਤ ਦੀ ਜ਼ਮੀਨ ਦਾ ਮਸਲਾ 7 ਕਨਾਲ 1 ਮਰਲਾ, ਵੀ ਜੇ ਕੋਈ ਪੰਚਾਇਤ ਉਹਦਾ ਠੇਕਾ ਜਾਂ ਕੋਈ ਕਿਰਾਇਆ ਵਸੂਲ ਕਰਦੀ ਆ ਤੇ ਉਹਦੀ ਮੈਨੂੰ ਇਨਫੋਰਮੇਸ਼ਨ ਦਿੱਤੀ ਜਾਵੇ। ਉਹ ਫਿਰ ਉਹ ਤੋਂ ਬਾਅਦ ਮੈਨੂੰ ਇਹਨਾਂ ਨੇ ਚਿੱਠੀ ਰਾਹੀਂ ਇਨਫੋਰਮੇਸ਼ਨ ਜਿਹੜੀ ਸੀਗੀ ਉਹ ਦਿੱਤੀ ਸੀਗੀ। ਉਹਦੇ 'ਚ ਮੈਨੂੰ ਲਿਖਦੇ ਸੀਗੇ ਇਹ ਵੀ ਸੈਕਟਰੀ ਸਾਹਿਬ ਵੀ ਇਹ ਜਿਹੜੀ ਸੂਚਨਾ ਮੇਰੇ ਤੋਂ ਨਹੀਂ ਮਿਲਣੀ, ਮਿਲਣੀ ਆ ਬੀਡੀਪੀਓ ਦਫ਼ਤਰ ਤੋਂ। ਤਾਂ ਫਿਰ ਆਹ ਉਹਦੀ ਮੈਂ ਚਾਹੁੰਦਾ ਵੀ ਇੱਕ ਵਾਰੀ ਤੁਸੀਂ ਉਹਦੀ ਆ ਪਿਕਚਰ ਦਿਖਾ ਦਿਓ।
ਹਾਂ, ਇਹ ਆਪਾਂ ਦਿਖਾ ਦਾਂਗੇ। ਹਾਂਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ, ਪ੍ਰਵੇਸ਼ ਗੋਇਲ ਜੀ ਹੈਗੇ ਇੱਥੇ ਬਲਾਕ 2 'ਚ ਸਾਡੇ ਬੀਡੀਪੀਓ, ਤੇ ਉਹਨਾਂ ਨੂੰ ਫਿਰ ਮੈਂ ਜਦੋਂ ਦੱਸਿਆ ਜੀ, ਮੈਂ ਕਿਹਾ ਮੈਂ ਤਾਂ ਬੀਡੀਪੀਓ ਦਫ਼ਤਰੋਂ ਹੀ ਮੰਗਦਾ ਇਨਫੋਰਮੇਸ਼ਨ, ਵੀ ਇਹ ਮੈਨੂੰ ਇੱਦਾਂ ਕਾਹਤੇ ਲਿਖ ਕੇ ਦਿੰਦੇ ਆ। ਇਹਨਾਂ ਨੇ ਫਿਰ ਸੈਕਟਰੀ ਸਾਹਿਬ ਨਾਲ, ਮਨਜੀਤ ਸਿੰਘ ਹੁਣਾਂ ਨਾਲ ਗੱਲ ਕੀਤੀ ਤੇ ਮਨਜੀਤ ਸਿੰਘ ਸਾਹਿਬ ਕਹਿੰਦੇ ਵੀ ਮੈਨੂੰ ਸੁਪਰਡੈਂਟ ਸਾਹਿਬ ਨੇ ਕਿਹਾ ਸੀਗਾ ਵੀ ਇਹ ਜਵਾਬ ਦੇ ਦੇ। ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਤੁਸੀਂ ਮੈਨੂੰ ਸਹੀ ਜਵਾਬ ਦਿਓ।
ਆਰਟੀਆਈ ਦੇ ਜਵਾਬ ਗਲਤ ਦਿੱਤਾ ਗਿਆ।
ਗਲਤ ਦਿੱਤਾ ਗਿਆ। ਹਾਂਜੀ।
ਠੀਕ ਹੈ।
ਫਿਰ ਬੀਡੀਪੀਓ ਸਾਹਿਬ ਦੇ
ਇਹ ਵੀ ਦੱਸ ਦਿਓ ਅਧਿਕਾਰੀ ਕੌਣ ਸੀ ਜਿਨ੍ਹਾਂ ਨੇ ਗਲਤ ਜਵਾਬ ਦਿੱਤਾ ਤੁਹਾਨੂੰ?
ਇਹ ਸੈਕਟਰੀ ਸਾਹਿਬ ਆ ਜੀ ਇੱਥੇ ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ ਗੋਲ ਮੋਲ ਜਵਾਬ ਦੇ ਦਿੱਤਾ ਕਿ ਬੰਦਾ ਅਨਪੜ੍ਹ ਹੈ ਅੱਗੇ ਜਾਂ ਉਹਨੂੰ ਨੌਲੇਜ ਹੈ ਨਹੀਂ, ਗੱਲ ਟਰਕਾ ਦਈਏ।
ਹਾਂ, ਇਹਨਾਂ ਨੇ ਮੈਨੂੰ ਉਹੀ ਜਵਾਬ ਦਿੱਤਾ ਨਾ ਵੀ ਇਹ ਬੀਡੀਪੀਓ ਦਫ਼ਤਰ ਤੋਂ ਮਿਲਣੀ ਆ।
ਸੌਰੀ, ਆਰਟੀਆਈ ਐਕਟ 2005 ਜੋ ਕਿ ਇੱਕ ਆਮ ਬੰਦੇ ਦਾ ਅਧਿਕਾਰ ਹੈ ਕੋਈ ਜਾਣਕਾਰੀ ਲੈਣਾ, ਇਹ ਨੌਜਵਾਨ ਜਦ ਆਰਟੀਆਈ ਦੇ ਨਾਲ ਉਹ ਜਾਣਕਾਰੀ ਮੰਗਦਾ, ਵਿਭਾਗ ਵੱਲੋਂ ਗਲਤ ਜਾਣਕਾਰੀ ਦਿੱਤੀ ਜਾਂਦੀ। ਅੱਗੇ ਦੱਸੋ ਜੀ।
ਇਹ ਫਿਰ ਮੈਂ ਜਦੋਂ ਇਹਨਾਂ ਦੇ ਨੌਲੇਜ 'ਚ ਲਿਆਂਦੀ ਬੀਡੀਪੀਓ ਸਾਹਿਬ ਦੇ, ਪ੍ਰਵੇਸ਼ ਗੋਇਲ ਜੀ ਆ, ਇਹਨਾਂ ਨੇ ਫਿਰ ਮੌਕੇ ਤੇ ਬੁਲਾਇਆ ਸੈਕਟਰੀ ਸਾਹਿਬ ਨੂੰ, ਮਨਜੀਤ ਸਿੰਘ ਹੁਣਾਂ ਨੂੰ, ਵੀ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਤੁਸੀਂ ਇਦਾਂ ਕਾਹਤੇ ਲਿਖ ਕੇ ਦਿੱਤਾ ਵੀ ਤੁਸੀਂ ਬੀਡੀਪੀਓ ਦਫ਼ਤਰ ਦਾ ਕਹਿੰਦੇ, ਤੁਸੀਂ ਬੀਡੀਪੀਓ ਦਫ਼ਤਰ ਦੇ ਮੁਲਾਜ਼ਮ ਆ, ਤੁਸੀਂ ਸਹੀ ਜਵਾਬ ਦਿਓ, ਜੇ ਠੇਕਾ ਲੈਂਦੇ ਆ ਜਾਂ ਕਿਰਾਇਆ ਲੈਂਦੇ ਆ ਤਾਂ ਦੱਸ ਦਿਓ, ਨਹੀਂ ਲੈਂਦੇ ਤਾਂ ਕੋਈ ਗੱਲ ਨਹੀਂ। ਫਿਰ ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਇਹ ਐਗਜ਼ੈਕਟ ਜਿਹੜਾ ਸਹੀ ਜਵਾਬ ਸੀਗਾ ਉਹਦੀ ਇਨਫੋਰਮੇਸ਼ਨ ਫਿਰ ਮੈਨੂੰ ਆਹ ਦਿੱਤੀ ਗਈ ਜੀ।
ਆ ਮੈਂ ਕਹਿੰਦਾ ਇੱਕ ਵਾਰੀ ਤੁਸੀਂ ਇਹ ਵੀ ਦਿਖਾ ਦਿਓ।
ਦਿਖਾ ਦਿਓ ਜੀ।
ਹਾਂਜੀ, ਇਹ ਦਿੱਤੀ ਗਈ। ਫਿਰ ਮੈਂ ਇਹਨਾਂ ਨੂੰ ਇੱਕ ਚਿੱਠੀ ਲਿਖੀ ਸੀਗੀ ਵੀ ਉਹ ਜਿਹੜਾ ਕਬਜ਼ਾ ਉੱਥੇ ਕੀਤਾ ਗਿਆ ਉਹਦੀ ਨਿਸ਼ਾਨਦੇਹੀ ਹੋਵੇ ਤੇ ਪੰਚਾਇਤ ਦੀ ਜ਼ਮੀਨ ਦਾ ਕਬਜ਼ਾ ਛਡਾਇਆ ਜਾਵੇ ਜਿਹੜਾ ਨਿਤਿਨ ਸ਼ਰਮਾ ਵੱਲੋਂ ਕੀਤਾ ਗਿਆ ਹੈ। ਉਹ ਹੁਣ ਇਹਨਾਂ ਨੂੰ ਮੈਂ ਮਿਲਿਆ ਤੇ ਸਾਰੇ ਮੈਂ ਫਰਦਾਂ ਵਗੈਰਾ ਜਿਹੜੀ ਲੇਟੈਸਟ ਜਮ੍ਹਾਂਬੰਦੀ ਆ ਉਹ ਵੀ ਦੇਤੀ ਆ। ਤੇ ਇਹ ਹੁਣ ਮੈਨੂੰ ਜੋ ਇਹਨਾਂ ਨੇ ਆਸ਼ਵਾਸਨ ਦਿੱਤਾ ਬੀਡੀਪੀਓ ਸਾਹਿਬ ਨੇ ਬਈ ਉਹ ਤਹਿਸੀਲਦਾਰ ਸਾਹਿਬ ਨੂੰ ਅੱਗੇ ਲੈਟਰ ਲਿਖੂਗੇ, ਉਹਦੀ ਫਿਰ ਅੱਗੇ ਨਿਸ਼ਾਨਦੇਹੀ ਵਗੈਰਾ ਜੇ ਕਬਜ਼ਾ ਉਹ ਸਾਬਤ ਹੁੰਦਾ, ਨਿਸ਼ਾਨਦੇਹੀ ਹੋਊਗੀ ਤੇ ਕਬਜ਼ਾ ਛਡਾਇਆ ਜਾਊਗਾ। ਇਹਦੇ 'ਚ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸ ਦੇਵਾਂ, ਕੁਛ ਸਾਡੀ ਜਿੱਦਾਂ ਬਜਵਾੜੇ ਦੀ ਪੰਚਾਇਤ ਆ ਉਹ ਵੀ ਥੋੜ੍ਹੀ ਬੜਾ ਢਿੱਲਾ ਉਹ ਕੰਮ ਕਰਦੇ ਆ ਵੀ ਜਾਂ ਤਾਂ ਉਹ ਇਹਨਾਂ ਗੁੰਡਿਆਂ ਤੋਂ ਡਰਦੇ ਆ।
ਅਸੀਂ ਤਾਂ ਬਾਲੀ ਸਾਹਿਬ ਆਪਾਂ ਤਾਂ ਇਹ ਚਾਹੁੰਦੇ ਹਾਂ ਕਿ ਜੋ ਤੁਹਾਡੀ ਅਰਦਾਸ ਸੀ ਉਸ ਤੇ ਕੰਮ ਹੋ ਰਿਹਾ।
ਨਹੀਂ, ਹੁਣ ਤਾਂ ਮੈਨੂੰ ਜੋ ਅੱਜ ਆਸ਼ਵਾਸਨ ਦਿੱਤਾ ਬੀਡੀਪੀਓ ਸਾਹਿਬ ਨੇ, ਉਹਦੇ ਅਕੋਰਡਿੰਗਲੀ ਤਾਂ ਉਹ ਕਹਿ ਰਹੇ ਆ ਵੀ ਅਸੀਂ ਆਹ ਲੈਟਰ ਲਿਖਾਂਗੇ, ਮੈਂ ਕਾਪੀ ਲੈ ਲੈਣੀ, ਮੈਨੂੰ ਕਹਿੰਦੇ ਲੈ ਕੇ ਜਾਈਓ।
ਜੀ, ਅਸੀਂ ਇਸ ਚੀਜ਼ ਦਾ ਪਿੱਛਾ ਕਰਾਂਗੇ, ਬਸ ਇੱਥੇ ਤੱਕ ਆਪਾਂ ਗੱਲ ਚਾਹੁੰਦੇ ਹਾਂ ਬਾਲੀ ਸਾਹਿਬ, ਇੱਥੇ ਤੱਕ, ਕਿਉਂਕਿ ਫਿਰ ਨਾ ਗੱਲ ਲੰਬੀ ਹੋ ਜਾਂਦੀ ਹੈ, ਉਹਨੂੰ ਲਿਆਓ ਇਹਨੂੰ ਪੁੱਛੋ।
ਹਾਂ ਬਿਲਕੁਲ ਬਿਲਕੁਲ, ਹਾਂ ਨਹੀਂ ਠੀਕ ਹੈ, ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਸੋ ਇਸ ਨੌਜਵਾਨ ਦੀ ਮਿਹਨਤ ਕਿਤੇ ਨਾ ਕਿਤੇ ਹੁਣ ਰੰਗ ਲਿਆਉਂਦੀ ਨਜ਼ਰ ਆ ਰਹੀ ਹੈ, ਪਰ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਬੀਡੀਪੀਓ ਸਾਹਿਬ ਕਾਰਵਾਈ ਕਰਦੇ ਨੇ ਜਾਂ ਫਿਰ ਇਹਨੂੰ ਫਿਰ ਠੰਡੇ ਬਸਤੇ ਤੇ ਪਾ ਦਿਆ ਜਾਂਦਾ। ਕੈਮਰਾ ਜਰਨਲਿਸਟ ਨਵਨੀਤ ਸਿੰਘ ਚੀਮਾ ਦੇ ਨਾਲ ਮੈਂ ਬਜਰੰਗੀ ਪਾਂਡੇ, GBC update, Hoshiarpur. ਜੀ ਸਰ, ਬਜਵਾੜਾ ਕਲਾਂ ਵਾਲੇ ਪੰਚਾਇਤੀ ਜ਼ਮੀਨ ਲੈ ਕੇ
ਮੇਰੇ ਕੋਲੇ ਜੀ ਅਨਿਲ ਬਾਲੀ ਜੀ ਨੇ ਆਰਟੀਆਈ ਐਕਟ ਦੇ ਅੰਡਰ ਜਿਹੜੀ ਇਨਫੋਰਮੇਸ਼ਨ ਦੀ ਡਿਮਾਂਡ ਕੀਤੀ ਸੀਗੀ। ਇਸ ਡਿਮਾਂਡ ਦੇ ਤਹਿਤ ਲਾਸਟ ਵੀਕ ਇਹ ਮੇਰੇ ਕੋਲ ਆਏ ਸੀ, ਤਾਂ ਮੈਂਨੇ ਸੰਬੰਧਿਤ ਪੰਚਾਇਤ ਸਕੱਤਰ ਨੂੰ ਇੱਥੇ ਕਾਲ ਕਰਕੇ ਬੁਲਾ ਲਿਆ ਸੀਗਾ, ਤਾਂ ਇਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਉਹ ਪ੍ਰੋਵਾਈਡ ਕਰਵਾਤੀ ਸੀ। ਸੈਕਿੰਡ ਇਹਨਾਂ ਦਾ ਇਸ਼ੂ ਸੀਗਾ ਵੀ ਇਸ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆਗਾ। ਇਹਨਾਂ ਨੇ ਅੱਜ ਮੈਨੂੰ ਇਸ ਜਗ੍ਹਾ ਦੀ ਜਮ੍ਹਾਂਬੰਦੀ ਹੈ ਜਿਹੜੀ ਉਹ ਪ੍ਰੋਵਾਈਡ ਕਰਵਾ ਦਿੱਤੀ ਆ। ਮੈਂ ਪੰਚਾਇਤ ਅਫਸਰ ਦੀ ਡਿਊਟੀ ਲਗਾਤੀ, ਉਹ ਡਿਮਾਰਕੇਸ਼ਨ ਦੇ ਲਈ ਤਹਿਸੀਲਦਾਰ ਸਾਹਿਬ ਨੂੰ ਲਿਖ ਰਹੇ ਨੇਗੇ। ਆਫਟਰ ਡਿਮਾਰਕੇਸ਼ਨ ਜੇ ਉਸ ਤੇ ਨਜਾਇਜ਼ ਕਬਜ਼ਾ ਪਾਇਆ ਜਾਂਦਾਗਾ ਤਾਂ ਅਸੀਂ ਉਹ 'ਤੇ ਕਾਰਵਾਈ ਹੈ ਜਿਹੜੀ ਉਹ ਕਰ ਦੇਵਾਂਗੇ।
ਜੇਕਰ ਸਰ ਕੋਈ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਲੀਗਲੀ ਕੀ ਕੁਝ ਕਾਰਵਾਈ ਉਸ ਤੇ ਬਣਦੀ ਹੈ?
ਲੀਗਲੀ ਇਹ ਹੈ ਜੀ, ਆਫਟਰ ਡਿਮਾਰਕੇਸ਼ਨ ਜੇ ਇਹ ਪ੍ਰੂਵ ਹੋ ਜਾਂਦਾਗਾ ਵੀ ਇਸ ਇਸ ਬੰਦੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆਗਾ, ਤਾਂ ਫਸਟ ਆਫ ਆਲ ਤਾਂ ਅਸੀਂ ਪੰਚਾਇਤ ਵੱਲੋਂ ਨੋਟਿਸ ਇਸ਼ੂ ਕਰ ਦਿਆਂਗੇ। ਪੰਚਾਇਤ ਦੇ ਨੋਟਿਸ ਤੇ ਅਗਰ ਉਹ ਛੋੜ ਦਿੰਦਾ ਠੀਕ ਹੈ, ਇਨ ਕੇਸ ਨਹੀਂ ਛੋੜਦਾ ਤਾਂ ਪੰਚਾਇਤ ਆ ਫਿਰ ਉਹ ਮਾਨਯੋਗ ਕੋਰਟ ਦੇ ਵਿੱਚ, ਡੀਡੀਪੀਓ ਸਾਹਿਬ ਦੀ ਕੋਰਟ ਦੇ ਵਿੱਚ ਜਿਹੜਾ ਕੇਸ ਆ ਉਹ ਦਾਇਰ ਕਰ ਦਿੰਦੀ ਹੈਗੀ। ਆਫਟਰ that ਅਸੀਂ ਨਜਾਇਜ਼ ਕਬਜ਼ਾ ਦੂਰ ਕਰਵਾ ਦਿਆਂਗੇ ਜੀ।
Thank you sir.